ਸਰਸਾ ਨਦੀ ਪਾਰ ਕਰ ਗਏ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਵੱਡੇ ਸਾਹਿਬਜ਼ਾਦੇ ਪੰਜ ਪਿਆਰਿਆਂ ਸਮੇਤ 40 ਸਿੱਖ ਚਮਕੌਰ ਦੀ ਗੜ੍ਹੀ ਪਹੁੰਚ ਗਏ। ਬਾਬਾ ਜੀਵਨ ਸਿੰਘ ਨੇ ਪਿੱਛੇ ਜੰਗ ਲੜੀ ਹੈ ਤੇ ਇੱਥੋਂ ਚੱਲ ਕੇ, ਇਹ ਮੈਂ ਅੱਗੇ ਚੱਲ ਕੇ ਤੁਹਾਨੂੰ ਕੁਝ ਬੇਨਤੀਆਂ ਕਰਦਾ ਹਾਂ, ਉਹ ਮੇਰੇ ਮਨ ਵਿੱਚ ਹੈ। ਅੱਗੇ ਚੱਲ ਕੇ ਚਮਕੌਰ ਦੀ ਗੜ੍ਹੀ ਪਹੁੰਚ ਗਏ। ਪਰ ਦੋ ਗੱਲਾਂ ਚੇਤਾ ਰੱਖਿਓ, ਬਾਬਾ ਜੀਵਨ ਸਿੰਘ ਦੇ ਚਾਰ ਪੁੱਤਾਂ ਵਿੱਚੋਂ ਦੋ ਪੁੱਤ ਬਾਬਾ ਗੁਲਜ਼ਾਰ ਸਿੰਘ, ਬਾਬਾ ਗੁਰਦਿਆਲ ਸਿੰਘ, ਇਹ ਦੋਨਾਂ ਦੀ ਸ਼ਹਾਦਤ ਸਰਸਾ ਨਦੀ ਦੇ ਕੰਢੇ ਹੋਈ ਹੈ। ਭਾਈ ਮਨੀ ਸਿੰਘ ਦੇ ਸੁਪੁੱਤਰ ਬਾਬਾ ਉਦੈ ਸਿੰਘ ਵੀ ਸਰਸਾ ਨਦੀ ਦੇ ਕੰਢੇ ਸ਼ਹੀਦ ਹੋਏ ਨੇ। ਹੋਰ ਵੀ ਬੇਅੰਤ ਸਿੱਖ ਹੋਏ ਨੇ, 50 ਸਿੱਖ ਸ਼ਹੀਦ ਹੋਏ ਸਨ। ਮੈਂ ਬੇਨਤੀ ਕਰਾਂ, ਚਮਕੌਰ ਦੀ ਗੜ੍ਹੀ ਪਹੁੰਚ ਗਏ ਨੇ। ਜ਼ਾਲਮਾਂ ਫਿਰ ਘੇਰਾ ਪਾ ਲਿਆ ਔਰ ਫਿਰ ਜਦੋਂ ਘੇਰਾ ਪਾਇਆ, ਉਸ ਵੇਲੇ ਜਦੋਂ ਘੇਰਾ ਪਿਆ 10 ਲੱਖ ਦਾ, ਸਤਿਗੁਰੂ ਨੇ ਅੰਦਰ ਅੱਠ-ਅੱਠ ਸਿੱਖਾਂ ਦੇ ਜਥੇ ਬਣਾਏ। ਇਹ ਤੇ ਬੜੀ ਲੰਮੀ ਵਿਚਾਰ ਹੈ। ਤੇ ਆਖਰ ਜਦੋਂ ਜੰਗ ਦੇ ਮੈਦਾਨ ਵਿੱਚ ਪੰਜ ਪੰਜ ਸਿੱਖਾਂ ਦਾ ਜਥਾ ਜਾਂਦਾ ਹੈ, ਬੜੀ ਬਹਾਦਰੀ ਨਾਲ ਜੂਝਦਾ ਹੈ। ਜਿਹੜੇ ਅੱਜ ਤੱਕ ਪੜ੍ਹਦੇ ਰਹੇ ਸਨ ਨਾ ਵੀ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੈ ਬਾਰ। ਜਿਹੜੇ ਪੜ੍ਹਦੇ ਰਹੇ ਸਨ ਬਾਣੀ ਅੰਦਰ, ਪਹਿਲਾ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਉਹ ਬਚਨ ਗੁਰੂ ਕੇ ਸਿੱਖਾਂ ਨੇ ਕਮਾਏ। ਸਿੱਖ ਕੱਲਾ ਬਾਣੀ ਪੜ੍ਹਦੇ ਨਹੀਂ ਸਨ, ਬਲਕਿ ਉਹਨੂੰ ਕਮਾਉਂਦੇ ਸਨ। ਅੱਜ ਅਸੀਂ ਏਡੇ ਬਦਕਿਸਮਤ ਹੈ, ਕਮਾਉਣਾ ਤੇ ਦੂਰ ਦੀ ਗੱਲ ਹੈ, ਮੈਨੂੰ ਖਿਮਾ ਕਰ ਦਿਓ, ਅੱਜ ਅਸੀਂ ਬਾਣੀ ਪੜ੍ਹਨੋਂ ਵੀ ਛੱਡ ਦਿੱਤੀ ਹੈ ਬਹੁਤਿਆਂ ਨੇ। ਅੱਜ ਜਿੰਨੀ ਭਟਕਣਾ ਹੈ ਨਾ, ਇੱਕੋ ਹੀ ਕਾਰਨ ਹੈ। ਅਸੀਂ ਕਦੇ ਕਿਸੇ ਸਿਰ ਦੋਸ਼ ਮੜ੍ਹਦੇ ਹਾਂ, ਕਦੇ ਕਿਸੇ ਸਿਰ ਦੋਸ਼ ਮੜ੍ਹਦੇ ਹਾਂ। ਮੇਰੇ ਕਹਿਣ ਦਾ ਭਾਵ ਹੈ, ਅੱਜ ਜਦੋਂ ਸਮਾਜ ਵਿੱਚ ਲੜਾਈ ਝਗੜੇ, ਨਸ਼ੇ ਵਿਸ਼ੇ ਵਿਕਾਰ ਵਧੇ, ਕਦੀ ਅਸੀਂ ਆਖਦੇ ਹਾਂ ਵੀ ਇਹ ਸਰਕਾਰਾਂ ਦੇ ਕੰਮ ਨੇ, ਕਦੀ ਅਸੀਂ ਆਖਦੇ ਹਾਂ ਸਿੱਖਾਂ ਦੇ ਦੁਸ਼ਮਣਾਂ ਦੇ ਕੰਮ ਨੇ। ਮੈਂ ਸਮਝਦਾ ਵੀ ਨਹੀਂ, ਇਹਦੇ ਵਿੱਚ ਸਾਡੀਆਂ ਹੀ ਕਮੀਆਂ ਨੇ। ਕਿਸੇ ਦੂਜਾ ਕੀ ਕਰ ਸਕਦਾ ਹੈ? ਘਰ ਦਾ ਪਹਿਰੇਦਾਰ ਮਜ਼ਬੂਤ ਹੋਵੇ, ਚੋਰ ਦੀ ਕੀ ਮਜਾਲ ਹੈ, ਉਹ ਸੰਨ੍ਹ ਲਾ ਲਵੇ। ਆਖਰ ਚੋਰ ਨੂੰ ਵੀ ਤੇ ਖਤਰਾ ਹੈ। ਮੈਂ ਇਹ ਸਮਝਦਾ ਆਪਣੇ ਮਨ ਵਿੱਚ ਵਿਚਾਰ, ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਹ ਸਾਡੀਆਂ ਹੀ ਕਮਜ਼ੋਰੀਆਂ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੀ ਛੱਡੀ, ਅਸੀਂ ਬਾਣੀ ਵਿਚਾਰਨੀ ਛੱਡੀ ਅਤੇ ਅਸੀਂ ਇਤਿਹਾਸ ਭੁਲਾਇਆ। ਤੇ ਜਦੋਂ ਅਸੀਂ ਗੁਰੂ ਚਰਨਾਂ ਨਾਲੋਂ ਹੀ ਟੁੱਟ ਗਏ, ਫਿਰ ਦੁਸ਼ਮਣ ਤਾਂ ਜਿਸ ਮਰਜ਼ੀ ਪਾਸਿਓਂ ਤੇ ਚਾਹੁੰਦਾ ਹੀ ਹੈ ਵੀ ਸਿੱਖਾਂ ਨੂੰ ਬਰਬਾਦ ਕਰ ਸਕਾਂ।
ਕਮਜ਼ੋਰੀ ਤੇ ਸਾਡੀ ਹੈ ਨਾ, ਘਰ ਦਾ ਪਹਿਰੇਦਾਰ ਅਸੀਂ ਹੈ। ਗੁਰੂ ਕੇ ਚਾਕਰੀ ਕਰਨੀ ਸਾਡਾ ਫਰਜ਼ ਹੈ। ਜਦੋਂ ਅਸੀਂ ਗੁਰੂ ਕੀ ਚਾਕਰੀ ਛੱਡ ਦਿੱਤੀ ਹੈ, ਗੁਰੂ ਦੀ ਸੇਵਾ ਹੀ ਛੱਡ ਦਿੱਤੀ ਹੈ, ਦੁਸ਼ਮਣ ਨੇ ਤੇ ਆਪਣਾ ਕੰਮ ਕਰਨਾ ਹੀ ਹੈ। ਜਿਹੜਾ ਹੈ ਹੀ ਦੁਸ਼ਮਣ, ਉਹ ਤੇ ਆਪਣਾ ਕੰਮ ਕਰੇਗਾ ਹੀ। ਕਿਸੇ ਸਿਰ ਦੋਸ਼ ਨਾ ਮੜ੍ਹੋ। ਬਹੁਤ ਧਿਆਨ ਨਾਲ ਸੁਣੋ, ਆਪਣੀ ਕਰਨੀ ਪ੍ਰਧਾਨ ਕਰੋ। ਮੈਂ ਫਿਰ ਤੁਹਾਨੂੰ ਕਹਿਣ ਲੱਗਿਆ, ਧੰਨ ਸੀ ਪਹਿਲਾਂ ਵਾਲੇ ਸਿੱਖ ਜਿਹੜੇ ਸਿਦਕ ਨਿਭਾਉਂਦੇ ਸਨ, ਸਿਰਾਂ ਦੇ ਮੁੱਲ ਪਏ ਜ਼ਕਰੀਆ ਖਾਨ ਵੇਲੇ। ਸਰਕਾਰੀ ਹਕੂਮਤਾਂ ਇਨਾਮ ਦਿੰਦੀਆਂ ਸਨ, ਕੋਈ ਸਿੱਖ ਨੂੰ ਮਾਰ ਮੁਕਾ ਕੇ ਆ ਜਾਏ, ਕੋਈ ਸਿੱਖ ਦਾ ਘਰ ਘਾਟ ਬਰਬਾਦ ਕਰਕੇ ਆ ਜਾਏ, ਉਹਨੂੰ ਹਕੂਮਤਾਂ ਇਨਾਮ ਦਿੰਦੀਆਂ ਸਨ। ਪਰ ਅੱਜ ਆਪਣੇ ਮਨਾਂ ਵਿੱਚ ਝਾਤ ਪਾਓ, ਮੈਂ ਤੁਹਾਨੂੰ ਬੇਨਤੀ ਹੱਥ ਜੋੜ ਕੇ ਕਹਿਣ ਲੱਗਿਆ, ਘਰੇ ਗੁਟਕਾ ਸਾਹਿਬ ਚੁੱਕ ਕੇ ਅੰਮ੍ਰਿਤ ਬਾਣੀ ਦੀ ਪੋਥੀ ਲੈ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਨ ਤੋਂ ਕਿਹਨੇ ਰੋਕਿਆ? ਕਦੀ ਕਿਸੇ ਰੋਕਿਆ? ਅਸੀਂ ਕਦੀ ਸ਼੍ਰੋਮਣੀ ਕਮੇਟੀ ਨੂੰ ਉਲਾਂਭਾ ਦਿੰਦੇ ਹਾਂ। ਮੈਂ ਤੇ ਬੜੇ ਸਿੱਧੇ ਸਪਸ਼ਟਾਂ ਵਿੱਚ ਕਹਿਣਾ, ਕਦੀ ਕਿਸੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਆ ਕੇ ਆਖਿਆ ਵੀ ਤੂੰ ਗੁਟਕਾ ਸਾਹਿਬ ਛੱਡ ਦੇ, ਤੂੰ ਨਹੀਂ ਅੰਮ੍ਰਿਤ ਬਾਣੀ ਪੜ੍ਹਨੀ? ਜਾਂ ਕਿਸੇ ਸਰਕਾਰੀ ਦਰਬਾਰੇ ਵਿੱਚੋਂ ਕਿਸੇ ਨੇ ਆ ਕੇ ਆਖਿਆ? ਅਸੀਂ ਖੁਦ ਹੀ ਭੁਲਾਈ ਹੋਈ ਹੈ। ਕਦੀ ਸਾਡੇ ਪੁੱਤ ਧੀ ਦੀ ਜਾਂ ਸਾਡੀ ਕਿਸੇ ਨੇ ਬਾਂਹ ਪਕੜ ਕੇ ਤੇ ਨਾਈ ਦੀ ਦੁਕਾਨ ਤੇ ਜਾ ਕੇ ਬਿਠਾਇਆ ਵੀ ਇੱਥੇ ਜਾ ਕੇ ਕੇਸ ਕਤਲ ਕਰ? ਮੈਂ ਤੇ ਸਮਝਣਾ ਕਿਸੇ ਵੇਲੇ ਸਾਡੀਆਂ ਦਸਤਾਰਾਂ ਜ਼ਾਲਮਾਂ ਨੇ ਉਤਾਰੀਆਂ, ਕਦੀ ਸਾਡੀਆਂ ਮਾਤਾਵਾਂ ਭੈਣਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ, ਕੇਸਾਂ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਤੇ ਜ਼ਕਰੀਆ ਖਾਨ ਨਹੀਂ ਹੈ, ਅੱਜ ਤੇ ਅਬਦੁਸ ਸਮਦ ਖਾਨ ਨਹੀਂ ਹੈ, ਅੱਜ ਤੇ ਫਰੁੱਖਸੀਅਰ ਨਹੀਂ ਹੈ, ਲਖਪਤ ਰਾਏ, ਜਸਪਤ ਰਾਏ ਨਹੀਂ ਹੈ। ਅੱਜ ਅਸੀਂ ਆਪਣੇ ਸਿਰ ਤੋਂ ਪੱਗ ਖੁਦ ਆਪਣੀ ਮਰਜ਼ੀ ਨਾਲ ਲਾਹੀ ਹੋਈ ਹੈ। ਅੱਜ ਅਸੀਂ ਸਿਰਾਂ ਤੋਂ ਚੁੰਨੀਆਂ ਆਪਣੀ ਮਰਜ਼ੀ ਨਾਲ ਲਾਹੀਆਂ ਹੋਈਆਂ ਨੇ। ਯਾਦ ਰੱਖਿਓ, ਅਸੀਂ ਖੁਦ ਹੀ ਨਹੀਂ ਸਿਦਕ ਵਿੱਚ ਪਰਪੱਕ। ਕਿਸੇ ਦੀ ਕੀ ਮਜਾਲ ਹੈ ਕਿ ਸਾਡੇ ਧੀਆਂ ਪੁੱਤਾਂ ਨੂੰ ਕੁਰਾਹੇ ਪਾ ਕੇ ਤੇ ਨਸ਼ਿਆਂ ਦੇ ਰਾਹ ਤੋਰ ਦੇਵੇ। ਅਸੀਂ ਗੁਰੂ ਚਰਨਾਂ ਵਿੱਚ ਹੋਈਏ ਜੁੜੇ, ਕਿਸੇ ਦੀ ਕੀ ਮਜਾਲ ਹੈ ਵੀ ਸਾਨੂੰ ਉਹ ਨਸ਼ਿਆਂ ਦੇ ਰਾਹ ਤੋਰ ਦੇਵੇ। ਮੈਨੂੰ ਖਿਮਾ ਕਰਿਓ, ਅਸੀਂ ਖੁਦ ਗੁਰੂ ਨਾਲ ਟੁੱਟ ਕੇ ਉਹਨਾਂ ਦੇ ਸਾਥੀ ਬਣੇ ਹੋਏ ਹੈ। ਪਰ ਅਸੀਂ ਨਹੀਂ ਖਿਆਲ ਕਰਦੇ। ਮੈਨੂੰ ਪਤਾ ਹੈ, ਮੈਂ ਬੜੀ ਕੋਸ਼ਿਸ਼ ਕਰਦਾ ਕਈ ਵਾਰੀ ਸੱਚ ਦੀ ਬਾਤ ਕਹਿਣ ਦੀ, ਅਸੀਂ ਫਿਰ ਵੀ ਸਿਦਕ ਨਾਲ ਨਹੀਂ ਸਿੱਖੀ ਪਾਲਦੇ। ਇੱਕ ਗੱਲ ਯਾਦ ਰੱਖਿਓ, ਜੇ ਸਿਦਕ ਨਾਲ ਸਿੱਖੀ ਨਾ ਪਾਲੋਗੇ ਨਾ, ਭਾਵਨਾ ਨਾਲ, ਜੀਵਨ ਵਿੱਚ ਕੁਝ ਨਹੀਂ ਬਣਨਾ, ਵਿਅਰਥ ਹੋ ਜਾਣਗੇ।
ਗੁਰੂ ਨੇ ਆਪਣੇ ਚਾਰ ਪੁੱਤ ਕੁਰਬਾਨ ਕਰਕੇ ਕਦੀ ਬਚਨ ਆਖਿਆ ਸੀ, ਸਿੱਖਾ, ਦਮਦਮਾ ਸਾਹਿਬ ਦੀ ਧਰਤੀ ਸੀ ਸਾਬੋ ਕੀ ਤਲਵੰਡੀ। ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਸਤਿਗੁਰੂ ਬੈਠੇ ਨੇ, ਦਰਬਾਰ ਸਜਿਆ ਹੋਇਆ ਹੈ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਭਾਈ ਮਨੀ ਸਿੰਘ ਜੀ ਦਿੱਲੀ ਤੋਂ ਆਏ ਤੇ ਪੁੱਛਿਆ, ਸਤਿਗੁਰੂ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਬਚਨ ਕੀ ਆਖਿਆ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਮੈਂ ਇਹਨਾਂ ਖਾਤਰ ਆਪਣੇ ਚਾਰ ਪੁੱਤ ਕੁਰਬਾਨ ਕਰ ਦਿੱਤੇ, ਇਹ ਹਜ਼ਾਰਾਂ ਹੀ ਮੇਰੇ ਪੁੱਤ ਧੀਆਂ ਜਿਉਂਦੇ ਨੇ। ਆਪਣੇ ਪੁੱਤ ਕੁਰਬਾਨ ਕਰਕੇ ਸਤਿਗੁਰੂ ਨੇ ਸਾਨੂੰ ਆਪਣੇ ਪੁੱਤ ਧੀਆਂ ਬਣਾਇਆ ਹੈ। ਕਦੀ ਗੁਰੂ ਚਰਨਾਂ ਵਿੱਚ ਜੁੜੋ ਭਾਵਨਾ ਨਾਲ। ਬਾਬਾ ਜੀਵਨ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਨੇ, ਸਮਾਂ ਬਣਿਆ, ਬਾਰੀ ਸਿਰ ਸਿੱਖ ਸ਼ਹਾਦਤਾਂ ਦਾ ਜਾਮ ਪੀ ਰਹੇ ਨੇ। ਬਾਬਾ ਜੀਵਨ ਸਿੰਘ ਜੀ ਵੀ ਦਸੰਬਰ ਮਹੀਨੇ 1704 ਈਸਵੀ ਨੂੰ ਪੋਹ ਦੇ ਮਹੀਨੇ ਗੁਰੂ ਕਾ ਬਚਨ ਕਮਾਉਂਦੇ ਹੋਏ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦ ਹੋਏ। ਕੱਲੇ ਬਾਬਾ ਜੀਵਨ ਸਿੰਘ ਨਹੀਂ ਹੋਏ, ਦੋ ਪੁੱਤ ਭਾਈ ਸੇਵਾ ਸਿੰਘ, ਭਾਈ ਸੁੱਖਾ ਸਿੰਘ, ਚਾਰ ਪੁੱਤ ਨੇ ਨਾ ਟੋਟਲ। ਦੋ ਪੁੱਤ ਤੇ ਸਰਸਾ ਨਦੀ ਕੰਢੇ ਸ਼ਹੀਦ ਹੋਏ, ਗੁਲਜ਼ਾਰ ਸਿੰਘ ਤੇ ਗੁਰਦਿਆਲ ਸਿੰਘ। ਦੋ ਪੁੱਤ ਸੇਵਾ ਸਿੰਘ, ਸੁੱਖਾ ਸਿੰਘ ਤੇ ਖੁਦ ਬਾਬਾ ਜੀਵਨ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਜੂਝ ਕੇ ਸ਼ਹਾਦਤ ਦਾ ਜਾਮ ਪੀ ਗਏ, ਸਿੱਖੀ ਸਿਦਕ ਨਿਭਾ ਗਏ। ਗੁਰੂ ਨੇ ਕਿਰਪਾ ਕਰ ਦਿੱਤੀ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੇ ਸੰਪੂਰਨ ਥੀਆ ਰਾਮ। ਔਰ ਅਗਲੀ ਗੱਲ, ਇੱਕ ਫੌਜ ਬਣਾਈ ਸੀ, ਬੇਨਤੀ ਰਹਿ ਗਈ ਮੈਂ ਕਹਿ ਦਿਆਂ, ਉਹ 20,000 ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇੱਕ ਫੌਜ ਬਣਾਈ ਸੀ, ਉਹਦੀ ਗਿਣਤੀ 20,000 ਰੱਖੀ। ਉਹਦਾ ਜਰਨੈਲ ਜਿਹੜਾ ਥਾਪਿਆ ਸੀ ਉਹ ਬਾਬਾ ਜੀਵਨ ਸਿੰਘ ਸੀ। ਐਡਾ ਮਹਾਨ ਸੂਰਮਾ ਸੀ। ਜਿਹੜੀ ਸੇਵਾ ਗੁਰੂ ਨੇ ਲਾਈ ਨਾ, ਉਹਨੂੰ ਸੱਤ ਵਚਨ ਕਹਿ ਕੇ ਵਾਰ ਦਿੱਤਾ, ਕੁਰਬਾਨ ਕਰ ਦਿੱਤਾ, ਬਚਨ ਕਮਾ ਲਿਆ। ਔਰ ਬਾਬਾ ਜੀਵਨ ਸਿੰਘ ਦੇ ਧਰਮ ਸੁਪਤਨੀ, ਇਹਦਾ ਜ਼ਿਕਰ ਹੈ ਬੀਬੀ ਰਾਜ ਕੌਰ, ਉਹਦਾ ਵੀ ਜ਼ਿਕਰ ਹੈ ਵੀ ਉਹ ਸਰਸਾ ਕੰਢੀ ਸ਼ਹਾਦਤ ਦਾ ਜਾਮ ਪੀ ਗਏ ਜਾਂ ਉਹ ਪਾਣੀ ਵਿੱਚ ਰੁੜ ਗਏ। ਇਹ ਵੱਖਰੀਆਂ ਬਾਤਾਂ ਨੇ, ਮੈਂ ਤੁਹਾਨੂੰ ਇੱਕ ਇਸ਼ਾਰਾ ਕਰ ਦਿੰਦਾ, ਕਦੀ ਫਿਰ ਵਿਸਤਾਰ ਨਾਲ ਸਹੀ। 460 ਸਿੱਖ ਤੁਰੇ ਸਨ ਜਦੋਂ ਅਨੰਦਪੁਰ ਸਾਹਿਬ ਛੱਡਿਆ। 200 ਸਿੱਖਾਂ ਦਾ ਵੇਰਵਾ ਸਾਡੀ ਕੌਮ ਕੋਲ, ਔਰ 260 ਉਹ ਸਿੱਖ ਨੇ ਜਿਹੜੇ ਸਰਸਾ ਨਦੀ ਪਾਰ ਕਰਦਿਆਂ ਜਾਂ ਕਰਾਉਂਦਿਆਂ ਰੁੜ ਗਏ ਸਨ। ਮੈਂ ਬੇਨਤੀ ਕਰਾਂ, ਬਹੁਤ ਵੱਡੀ ਭੇਟਾ ਸਰਸਾ ਨੂੰ ਵੀ ਭੇਟ ਕੀਤੀ ਹੈ। ਹੁਣ ਮੈਂ ਇੱਕ ਬੇਨਤੀ ਕਹਿ ਕੇ ਫਤਿਹ ਬੁਲਾ ਦਿੰਦਾ। ਉਹ ਬੇਨਤੀ ਕੀ ਹੈ? ਤੁਹਾਡੇ ਮਨਾਂ ਵਿੱਚ ਨਾ ਰਹਿ ਜਾਏ, ਮੇਰੇ ਵੀ ਮਨ ਦੀ ਭਾਵਨਾ ਹੈ। ਕੁਝ ਵਿਦਵਾਨਾਂ ਨੇ ਇਹ ਲਿਖਿਆ ਵੀ ਬਾਬਾ ਜੀਵਨ ਸਿੰਘ ਦੀ ਸ਼ਹਾਦਤ ਉਹ ਸਰਸਾ ਨਦੀ ਦੇ ਕੰਢੇ ਜੂਝ ਕੇ ਸ਼ਹੀਦ ਹੋਈ ਹੈ, ਸ਼ਹੀਦੀ ਹੋਈ ਹੈ। ਕੁਝ ਵਿਦਵਾਨਾਂ ਨੇ ਇਹ ਲਿਖਿਆ ਕਿ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਹੋਈ ਹੈ। ਮੈਂ ਜਿਹੜੀ ਤੁਹਾਨੂੰ ਬੇਨਤੀ ਕਹਿਣ ਲੱਗਿਆ, ਸ਼ਹੀਦੀ ਕਿੱਥੇ ਵੀ ਹੋਈ ਹੋਵੇ, ਸ਼ਹੀਦ ਹੁੰਦਾ ਹੀ ਉਹ ਹੈ ਜਿਹਨੂੰ ਭਾਈ ਗੁਰਦਾਸ ਸਾਹਿਬ ਨੇ ਆਖਿਆ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਨਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਨਾ। ਸ਼ਹੀਦ ਉਹ ਹੁੰਦਾ ਹੈ, ਮੁਰੀਦ ਉਹ ਹੁੰਦਾ ਹੈ ਜਿਹੜਾ ਮੁਰਦਿਆਂ ਦੀ ਤਰ੍ਹਾਂ ਬਣ ਜਾਏ। ਬੜੀ ਕਮਾਲ ਦੀ ਬਾਤ ਹੈ। ਮੁਰਦਾ ਸ਼ਬਦ ਕਿਉਂ ਵਰਤਿਆ? ਮਹਾਰਾਜ ਆਖਦੇ ਸਿੱਖ ਜਦੋਂ ਗੁਰੂ ਚਰਨਾਂ ਜੁੜੇ ਨਾ ਤੇ ਮੁਰਦਿਆਂ ਦੀ ਤਰ੍ਹਾਂ ਜੁੜੇ। ਸਤਿਗੁਰੂ ਕਮਾਲ ਹੈ, ਮੁਰਦਾ ਸ਼ਬਦ ਕਿਉਂ ਵਰਤਿਆ? ਮੁਰਦੇ ਦੀ ਆਪਣੀ ਮਰਜ਼ੀ ਨਹੀਂ ਹੈ ਕੋਈ। ਸਿੱਖ ਹੈ ਹੀ ਉਹ ਜਿਹਦੀ ਆਪਣੀ ਮਰਜ਼ੀ ਨਹੀਂ ਹੈ ਕੋਈ, ਉਹ ਤੇ ਹਰ ਵੇਲੇ ਗੁਰੂ ਦੀ ਮਰਜ਼ੀ ਮੁਤਾਬਕ ਤੁਰਦਾ ਹੈ। ਮੇਰੇ ਕਹਿਣ ਦਾ ਭਾਵ ਹੈ, ਇਹ ਇਸ ਗੱਲ ਵਿੱਚ ਕਦੀ ਭਰਮ ਵਿੱਚ ਨਹੀਂ ਪੈਣਾ, ਕਦੀ ਵੀ ਨਹੀਂ ਪੈਣਾ। ਸ਼ਹੀਦ ਉਹ ਵੀ ਧੰਨ ਨੇ ਜਿਹੜੇ ਅਨੰਦਪੁਰ ਸਾਹਿਬ ਦੀਆਂ ਜੰਗਾਂ ਵਿੱਚ ਸ਼ਹੀਦ ਹੋਏ। ਸ਼ਹੀਦ ਉਹ ਵੀ ਧੰਨ ਨੇ ਜਿਹੜੇ ਸਰਸਾ ਨਦੀ ਦੇ ਕੰਢੇ ਸ਼ਹੀਦ ਹੋਏ। ਸ਼ਹੀਦ ਉਹ ਵੀ ਧੰਨ ਨੇ ਜਿਹੜੇ ਸਰਸਾ ਨਦੀ ਵਿੱਚ ਸਿੱਖਾਂ ਨੂੰ ਪਾਰ ਕਰਾਉਂਦਿਆਂ ਰੁੜ ਗਏ। ਸ਼ਹੀਦ ਉਹ ਵੀ ਧੰਨ ਨੇ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਨੇ। ਉਹ ਤੇ ਰੱਬ ਦਾ ਹੀ ਰੂਪ ਨੇ। ਸੱਚਮੁੱਚ ਤੇ ਗੱਲ ਇਹ ਹੈ ਵੀ ਜਿਹੜੇ ਇਹ ਸਿੱਖ ਨੇ ਨਾ, ਇਹਨਾਂ ਨੇ ਆਪਣਾ ਆਪ ਗੁਰੂ ਨੂੰ ਸਮਰਪਣ ਕੀਤਾ ਹੋਇਆ ਸੀ। ਮਨ ਆਖਿਆ ਹੋਇਆ ਸੀ, ਸਤਿਗੁਰੂ ਜੋ ਗੁਰ ਕਹੈ ਸੋਈ ਭਲ ਮਾਨੈ, ਹਰ ਹਰ ਕਥਾ ਨਿਰਾਲੀ। ਜੋ ਬਚਨ ਤੁਸੀਂ ਆਖਿਆ ਨਾ, ਮੈਂ ਉਹਨੂੰ ਆਪਣੇ ਜੀਵਨ ਵਿੱਚ ਕਮਾਵਾਂਗਾ। ਆਹ ਗੱਲ ਉਹਨਾਂ ਦੇ ਜੀਵਨ ਦੀ ਕਮਾਈ ਦੀ ਹੈ। ਇੱਕ ਦੂਜਾ ਪੱਖ ਹੈ। ਕੁਝ ਵਿਦਵਾਨਾਂ ਨੇ ਇਹ ਆਖਿਆ ਵੀ ਸਤਿਗੁਰੂ ਜਦੋਂ ਚਮਕੌਰ ਦੀ ਗੜ੍ਹੀ ਖਾਲਸੇ ਪੰਥ ਦਾ ਹੁਕਮ ਮੰਨ ਕੇ ਛੱਡਦੇ ਹੈ, ਤੇ ਕੁਝ ਵਿਦਵਾਨ ਆਖਦੇ ਨੇ ਵੀ ਭਾਈ ਸੰਗਤ ਸਿੰਘ ਨੂੰ ਹਜ਼ੂਰ ਨੇ ਜਾਂਦਿਆਂ ਹੋਇਆਂ ਕਲਗੀ ਲਾਈ ਤੇ ਆਪਣੀ ਪੁਸ਼ਾਕ ਦਿੱਤੀ, ਕਲਗੀ ਤੋੜਾ ਦਿੱਤਾ, ਆਪਣੀ ਪੁਸ਼ਾਕ ਦਿੱਤੀ, ਆਪਣੇ ਵਰਗਾ ਰੂਪ ਬਣਾਇਆ।
ਕੋਈ ਵਿਦਵਾਨ ਆਖਦਾ ਵੀ ਜਾਂਦਿਆਂ ਹੋਇਆਂ ਇਹ ਸੇਵਾ ਜਿਹੜੀ ਬਾਬਾ ਜੀਵਨ ਸਿੰਘ ਨੂੰ ਬਖਸ਼ੀ। ਮੈਂ ਇਸ ਗੱਲ 'ਤੇ ਨਹੀਂ ਪੈਣਾ ਵੀ ਬਾਬਾ ਜੀਵਨ ਸਿੰਘ ਨੂੰ ਸੇਵਾ ਬਖਸ਼ੀ ਜਾਂ ਭਾਈ ਸੰਗਤ ਸਿੰਘ ਨੂੰ ਬਖਸ਼ੀ। ਮੁੱਕਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਾਹਰੀ ਸਰੂਪ ਦੀ ਤੇ ਗੱਲ ਹੀ ਛੱਡ ਦਿਓ, ਗੁਰੂ ਨੇ ਤੇ ਆਪਣੇ ਇਹਨਾਂ ਪਿਆਰ ਵਾਲੇ ਗੁਰਸਿੱਖਾਂ ਨੂੰ ਆਪਣੇ ਅੰਦਰ ਦਾ ਰੂਪ ਆਪਣੇ ਵਰਗਾ ਦਿੱਤਾ ਹੋਇਆ ਸੀ। ਉਸ ਵੇਲੇ ਗੁਰੂ ਨੇ ਬਹੁਤੇ ਸਿੱਖਾਂ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਇਹ ਸਤਿਗੁਰੂ ਨੇ ਜਾਂ ਸਿੱਖ ਨੇ। ਭਾਵ ਇੱਕੋ ਜਿਹਾ ਪਿਆਰ, ਇੱਕੋ ਜਿਹਾ ਬਾਣਾ, ਇੱਕੋ ਜਿਹੀ ਪ੍ਰੀਤ। ਬਾਹਰੀ ਗੱਲ ਛੱਡੋ, ਗੁਰੂ ਦਾ ਤੇ ਅੰਦਰ ਇੱਕ ਸੀ ਆਪਣੇ ਸਿੱਖਾਂ ਦੇ ਨਾਲ। ਅੱਜ ਵੀ ਕੋਈ ਸਿੱਖ ਗੁਰੂ ਨਾਲ ਪਿਆਰ ਕਰੇ, ਗੁਰੂ ਦੇ ਨਾਲ ਅੰਦਰ ਆਪਣਾ ਜੋੜ ਲਵੇ, ਜੀਵਨ ਦੀ ਬਾਤ ਕੁਛ ਵੱਖਰੀ ਹੋ ਜਾਏ। ਬਾਬਾ ਜੀਵਨ ਸਿੰਘ ਏਡੇ ਸ਼ਾਸਤਰ ਵਿੱਦਿਆ ਚ ਮਾਹਰ ਸਨ। ਉਹਨਾਂ ਕੋਲ ਦੋ ਬੰਦੂਕਾਂ ਸੀ ਬੜੀਆਂ ਅਹਿਮ। ਤੁਹਾਨੂੰ ਪਤਾ ਹੈ ਉਹ ਦੋ ਬੰਦੂਕਾਂ ਦਾ ਨਾਮ ਕੀ ਹੈ? ਹੱਥ ਜੋੜ ਕੇ ਮੈਂ ਤੁਹਾਨੂੰ ਪੁੱਛਣ ਲੱਗਿਆ, ਤੁਹਾਨੂੰ ਪਤਾ ਹੈ? ਮੈਨੂੰ ਖਿਮਾ ਕਰ ਦਿਓ, ਤੁਸੀਂ ਆਖਦੇ ਹੋ ਹਰ ਸਾਲ ਅਸੀਂ ਦਿਹਾੜਾ ਮਨਾਉਣੇ ਹੈ, ਫਿਰ ਭੁੱਲ ਜਾਂਦੇ ਹੋ। ਅੱਜ ਚੇਤਾ ਰੱਖਿਓ, ਹੁਣ ਨਹੀਂ ਭੁੱਲਣਾ। ਇਤਿਹਾਸ 'ਚ ਬਕਾਇਦਾ ਨਾਮ ਹੈ। ਬਾਬਾ ਜੀਵਨ ਸਿੰਘ ਕੋਲ ਦੋ ਸਤਿਗੁਰੂ ਸ਼ਾਸਤਰ ਵੰਡ ਕੇ ਦਿੰਦੇ ਸੀ ਤੇ ਕੁਦਰਤੀ ਗੱਲ ਹੈ, ਸਿੱਖਾਂ ਦਾ ਸ਼ਾਸਤਰ ਨਾਲ ਪਿਆਰ ਬੜਾ ਸੀ। ਇੱਕ ਦਾ ਨਾਮ ਸੀ ਬਾਗਨੀ, ਦੂਜੇ ਦਾ ਨਾਮ ਸੀ ਨਾਗਨੀ। ਆ ਦੋ ਬੰਦੂਕਾਂ ਦੇ ਨਾਮ ਨੇ। ਇਹ ਬੰਦੂਕਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਬਾਬਾ ਜੀਵਨ ਸਿੰਘ ਨੂੰ ਦਿੱਤੀਆਂ ਹੋਈਆਂ ਸਨ। ਬਹੁਤ ਚੰਗੇ ਕਾਰੀਗਰ ਦੀਆਂ ਬਣੀਆਂ, ਇੱਕ ਬਾਗਨੀ, ਦੂਜੀ ਨਾਗਨੀ। ਮੈਂ ਜਿਹੜੀ ਗੱਲ ਕਹਿਣ ਲੱਗਿਆ, ਬਾਬਾ ਜੀਵਨ ਸਿੰਘ ਏਡੇ ਮਾਹਰ ਸਨ, ਘੋੜੇ ਦੀ ਲਗਾਮ ਆਪਣੇ ਮੂੰਹ ਰਾਹੀਂ ਪਕੜ ਕੇ, ਦੰਦਾਂ ਨਹੀਂ ਉਹਦੀ ਲਗਾਮ ਪਕੜ ਕੇ ਦੋਨੋਂ ਬੰਦੂਕਾਂ ਨੂੰ ਇੱਕੋ ਵਾਰ ਇੱਕੋ ਵੇਰ ਕੱਛੀਆਂ ਚਲਾ ਲੈਂਦੇ ਸਨ ਤੇ ਨਿਸ਼ਾਨਾ ਕਦੀ ਖੁੰਝਦਾ ਨਹੀਂ ਸੀ। ਮੈਂ ਬੇਨਤੀ ਕਰਾਂ, ਆਹ ਮੈਂ ਬੇਨਤੀ ਕਹਿਣ ਲੱਗਿਆ, ਕਿੰਨੇ ਨਿਸ਼ਾਨਚੀ ਪੱਕੇ ਹੋਣਗੇ। ਇੱਕ ਤੇ ਘੋੜੇ ਨੂੰ ਸੰਭਾਲਣਾ, ਉਹਦੀ ਲਗਾਮ ਸੰਭਾਲਣੀ, ਦੂਜਾ ਉਹ ਦੋਨਾਂ ਬੰਦੂਕਾਂ ਨਾਲ ਦੁਸ਼ਮਣ ਨੂੰ ਨਿਸ਼ਾਨਾ ਲਾਉਣਾ ਤੇ ਲਾਉਣਾ ਵੀ ਪੱਕੇ ਟਿਕਾਣੇ ਤੇ। ਇਹ ਬਹਾਦਰ ਸੂਰਮਿਆਂ ਦਾ ਕੰਮ ਹੈ। ਜਦੋਂ ਉਹ ਜੂਝ ਕੇ ਸ਼ਹਾਦਤ ਵੀ ਦਿੰਦੇ ਆ ਨਾ, 4 ਘੰਟਿਆਂ ਤੋਂ ਵੱਧ ਸਮਾਂ, 4 ਘੰਟਿਆਂ ਤੋਂ ਵੱਧ ਸਮਾਂ ਲਿਖਿਆ ਹੋਇਆ ਹੈ ਉਹਨਾਂ ਦਾ ਜੂਝਣ ਦਾ ਸਮਾਂ। ਤੁਸੀਂ ਕਈ ਵਾਰੀ ਆ ਗੱਤਕਾ ਵੇਖਦੇ ਹੋ ਨਾ, ਤੇ ਗੱਤਕਾ ਜਦੋਂ ਉਹ ਕਿਰਪਾਨ ਚਲਾਉਂਦੇ ਨੇ, ਸ਼ਸਤਰ ਵਿੱਦਿਆ ਦੇ ਜੌਹਰ ਵਿਖਾਉਂਦੇ ਨੇ, 5-7 ਮਿੰਟਾਂ ਬਾਅਦ ਬੰਦਾ ਬਦਲ ਜਾਂਦਾ ਹੈ।
4 ਘੰਟੇ ਸ਼ਸਤਰ ਚਲਾਉਣਾ ਸੌਖੀ ਗੱਲ ਨਹੀਂ ਹੈ। ਚਾਰ ਚੁਫੇਰੇ ਦੁਸ਼ਮਣ ਨੇ ਘੇਰਾ ਪਾਇਆ ਹੋਵੇ, ਉਹਨੂੰ ਰੋਕਣਾ ਵੀ ਹੈ, ਉਹਨੂੰ ਸੋਧਾ ਵੀ ਲਾਉਣਾ ਹੈ। ਇਹ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਬਖਸ਼ਿਸ਼ ਸੀ ਗੁਰੂ ਕਲਗੀਧਰ ਪਾਤਸ਼ਾਹ ਦੀ। ਹੱਥ ਜੋੜ ਕੇ ਤੁਹਾਨੂੰ ਕਹਿਣ ਲੱਗੇ ਹਾਂ, ਉਸ ਮਹਾਨ ਆਤਮਾ ਨੂੰ ਤੁਸੀਂ ਚੇਤਾ ਕੀਤਾ ਹੈ, ਆਪਣੇ ਮਨਾਂ ਵਿੱਚ ਪ੍ਰਣ ਕਰਕੇ ਜਾਓ, ਘਰਾਂ ਵਿੱਚ ਅੰਮ੍ਰਿਤ ਬਾਣੀ ਪੜ੍ਹੋ, ਨਿਤਨੇਮੀ ਬਣੋ, ਆਪਣੇ ਬੱਚਿਆਂ ਨੂੰ ਨਿਤਨੇਮ ਬਾਣੀ ਨਾਲ ਜੋੜੋ, ਇਤਿਹਾਸ ਨਾਲ ਜੋੜੋ, ਗੁਰੂ ਕੀ ਅੰਮ੍ਰਿਤ ਬਾਣੀ ਨਾਲ ਜੋੜੋ। ਜੇ ਤੁਹਾਡੇ ਬੱਚੇ ਪਰਿਵਾਰ ਬਾਣੀ ਨਾਮ ਨਾਲ ਜੁੜਨਗੇ, ਜੀਵਨ ਸਾਡਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਫਲ ਹੋ ਜਾਏਗਾ। ਨਿੱਤਾ ਪ੍ਰਤੀ ਗੁਰੂ ਚਰਨਾਂ ਜੁੜੋ। ਇਹ ਨਹੀਂ ਹੈ ਵੀ ਇੱਕ ਦਿਨ ਆਏ, ਆ ਸਾਡੇ ਵਿੱਚ ਚੱਲਦਾ ਹੈ, ਇੱਕ ਦਿਨ ਆਏ ਫਿਰ ਮਹੀਨਾ ਗੁਰਦੁਆਰੇ ਤੇ ਕਦੀ ਮੂਹਰ ਦੀ ਵੀ ਨਿਕਲਦੇ ਨਹੀਂ। ਭਲਿਓ, ਜਦੋਂ ਤਨ ਦੀ ਖੁਰਾਕ ਰੋਜ਼ਾਨਾ ਚਾਹੀਦੀ ਹੈ ਸਰੀਰ ਦੀ, ਤੇ ਮਨ ਆਤਮਾ ਦੀ ਖੁਰਾਕ ਅੰਮ੍ਰਿਤ ਬਾਣੀ ਹੈ, ਉਹ ਵੀ ਰੋਜ਼ਾਨਾ ਲਵੋ। ਮੇਰੇ ਕਹਿਣ ਦਾ ਭਾਵ ਹੈ, ਰੋਜ਼ਾਨਾ ਗੁਰੂ ਘਰ ਆਓ, ਸਤਿਗੁਰੂ ਦੇ ਦਰਸ਼ਨ ਕਰੋ, ਇੱਥੇ ਸੇਵਾ ਕਰੋ, ਬੈਠ ਕੇ ਬਾਣੀ ਪੜ੍ਹੋ, ਗੁਰੂ ਕੇ ਵਜ਼ੀਰ ਨਾਲ ਸੇਵਾ ਕਰਵਾਓ। ਪ੍ਰਕਾਸ਼ ਵੇਲੇ ਆਓ, ਕਦੀ ਸੁਖਾਸਨ ਵੇਲੇ ਆ ਕੇ ਸੇਵਾ ਕਰਵਾਓ। ਆਪਣੇ ਮਨਾਂ ਵਿੱਚ ਗੁਰੂ ਪ੍ਰਤੀ ਪਿਆਰ ਭਾਵਨਾ ਪੈਦਾ ਕਰੋ, ਫਿਰ ਜੀਵਨ ਸਾਡੇ ਸਫਲ ਹੋ ਜਾਣਗੇ। ਆਪ ਸਮੁੱਚੀ ਸੰਗਤ ਦਾ ਧੰਨਵਾਦ ਹੈ, ਬੜੇ ਪਿਆਰ ਨਾਲ ਬੈਠ ਕੇ ਵਿਚਾਰਾਂ ਸੁਣੀਆਂ। ਗੁਰੂ ਕੇ ਵਜ਼ੀਰ ਸਾਹਿਬਾਨਾਂ ਦਾ ਧੰਨਵਾਦ ਹੈ, ਬਹੁਤ ਪਿਆਰ ਵਾਲੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਇਹ ਮੇਰੇ ਬੜੇ ਪਿਆਰ ਵਾਲਾ ਵੀਰ ਹੈ ਭਾਈ ਸਿਮਰਨਜੀਤ ਸਿੰਘ, ਇਹ ਹਰ ਥਾਂ ਰਿਕਾਰਡਿੰਗ ਕਰਕੇ ਗੁਰਬਾਣੀ ਇਤਿਹਾਸ ਦੀ ਹੋਰ ਸੰਗਤਾਂ ਨੂੰ ਸੁਨੇਹਾ ਪਹੁੰਚਾਉਂਦਾ ਹੈ, ਉਦਮ ਕਰਕੇ ਆਇਆ ਹੈ, ਬਹੁਤ ਧੰਨਵਾਦ ਹੈ। ਗੁਰੂ ਕੀ ਗੱਲ ਦੀ ਸੇਵਾ ਨਿਭਾ ਰਿਹਾ ਹੈ, ਸਭ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸ਼ੁਕਰਾਨਾ। ਭੁੱਲ ਚੁੱਕ ਦੀ ਖਿਮਾ ਬਖਸ਼ਣਾ, ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।